ਜੀ ਸਰ ਅੱਜ ਦੀ ਜਿਹੜੀ ਚੈਕਿੰਗ ਕਰ ਰਹੇ ਹਾਂ ਲਾਗ ਹੈ। ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ 1 ਮਾਰਚ ਤੋਂ ਆ ਉਹਦੇ ਤਹਿਤ ਅਸੀਂ ਜਿਹੜਾ ਹੈਗਾ ਪੂਰੇ ਜਲੰਧਰ ਰੇਂਜ ਦੇ ਵਿੱਚ ਕਾਸੋ ਆਪਰੇਸ਼ਨ ਚੱਲ ਰਿਹਾ ਹੈ 22 ਕਾਸੋ ਆਪਰੇਸ਼ਨ ਚੱਲ ਰਿਹਾ ਹੈ ਰੇਂਜ ਦੇ ਵਿੱਚ। ਉਹਦੇ ਵਿੱਚ ਅੱਜ ਕਪੂਰਥਲੇ ਦੇ ਵਿੱਚ ਜਿਹੜਾ ਹੈਗਾ ਇੱਥੇ ਅਸੀਂ ਕਾਸੋ ਆਪਰੇਸ਼ਨ ਕਰ ਰਹੇ ਹਾਂ ਚੈਕਿੰਗ ਕਰ ਰਹੇ ਹਾਂ। ਜੇ ਐਨਫੋਰਸਮੈਂਟ ਦੀ ਗੱਲ ਕਰੀਏ ਤਾਂ ਪੂਰੀ ਰੇਂਜ ਦੇ ਵਿੱਚ ਤਕਰੀਬਨ 350 ਐਫਆਈਆਰ ਰਜਿਸਟਰ ਹੋਈ ਹੈ। ਔਰ 450 ਦੇ ਕਰੀਬ ਇਕਯੂ ਵੱਡੇ ਪੈਡਲਰਸ ਮਗਲ ਫੜੇ ਗਏ ਆ ਦੋ ਜਗ੍ਹਾ ਡਿਮੋਲਿਸ਼ਨ ਹੋਈ ਹੈ ਔਰ ਤਕਰੀਬਨ 3 ਕਰੋੜ ਦੀ ਜਿਹੜੀ ਪ੍ਰਾਪਰਟੀ ਹੈ ਉਹਦੇ ਜਿਹੜੇ ਫ੍ਰੀਜ਼ਿੰਗ ਆਰਡਰਸ ਹੈਗੇ ਉਹ ਕੰਪੀਟੈਂਟ ਅਥਾਰਟੀ ਨੂੰ ਭੇਜੇ ਆ ਕੁਝ ਕੁਝ ਦੇ ਵਿੱਚ ਕਨਫਰਮੇਸ਼ਨ ਵੀ ਆ ਗਈ ਹੈ ਔਰ ਇਹਦੇ ਨਾਲ ਹੀ ਸਾਡੇ ਤਕਰੀਬਨ 800 ਦੇ ਕਰੀਬ ਸੰਪਰਕ ਪ੍ਰੋਗਰਾਮ ਪੂਰੀ ਰੇਂਜ ਦੇ ਵਿੱਚ ਅਸੀਂ ਕਿੱਥੇ ਜਿਹੜੇ ਵਿੱਚ ਪੀਪਲ ਟੂ ਪੀਪਲ ਕੰਟੈਕਟ ਅਸੀਂ ਸਟੈਬਲਿਸ਼ ਕੀਤਾ ਹੈ ਜੇ ਕਪੂਰਥਲੇ ਦੀ ਗੱਲ ਕਰੀਏ ਤਾਂ ਤਕਰੀਬਨ 125 ਐਫ ਆਈ ਆਰ ਜਿਹੜੀਆਂ ਹੈਗੀਆਂ ਰਜਿਸਟਰ ਹੋਈਆਂ ਐ ਡੀਬੀਐਸ ਦੀਆਂ ਔਰ 175 ਦੇ ਕਰੀਬ ਜਿਹੜੇ ਹੈਗੇ ਅਕਿਊਜ਼ਡ ਫੜੇ ਲੌਗ ਐਟ 'ਚ ਇੱਕ ਥਾਂ ਹੈਗੀ ਹੈ ਜਿੱਥੇ 7 ਵਜੇ ਤੋਂ ਰਾਤ ਤੋਂ ਸਵੇਰ ਤੱਕ ਦੁਕਾਨਾਂ ਖੁੱਲਦੀਆਂ ਹੈਗੀਆਂ ਉੱਥੇ ਕਾਫੀ ਕਰਾਈਮ ਹੋ ਰਿਹਾ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਾਫੀ ਪੈਟਰੋਲਿੰਗ ਵਧਾਈ ਹੈਗੀ ਹੈ ਅਸੀਂ ਮੈਂ ਇੰਟਰੈਕਸ਼ਨ ਕੀਤੀ ਹੈ ਉੱਥੋਂ ਦੇ ਤਕਰੀਬਨ 10-15 ਸਟੂਡੈਂਟਸ ਨਾਲ ਇੰਟਰੈਕਸ਼ਨ ਨੇ ਸਵੇਰ ਤੱਕ ਦੁਕਾਨਾਂ ਖੋਲਣੀਆਂ ਜਾਇਜਾ ਕਿੰਨੇ ਵਜੇ ਤੱਕ ਅਲੋ ਹੈਗੇ ਦੁਕਾਨਾਂ ਖੋਲ੍ਹਣੀਆਂ ਐਸ ਪਰ ਡੀਸੀ ਆਰਡਰਸ ਜਿਹੜੇ ਹੈਗੇ ਪੜਨਾ ਪੁੱਦੀ ਹੈ ਇਥੇ ਲੋਕਾਂ ਨਾਲ ਵੀ ਦੁਕਾਨਦਾਰਾਂ ਨਾਲ ਵੀ ਇੰਟਰੈਕਸ਼ਨ ਕੀਤੀ ਹੈ ਸਟੂਡੈਂਟਸ ਨਾਲ ਵੀ ਇੰਟਰੈਕਸ਼ਨ ਕੀਤੀ ਹੈ ਇਹੋ ਜਿਹਾ ਕੋਈ ਸਾਡੇ ਜਿਹੜੀ ਹੈਗਾ ਧਿਆਨ 'ਚ ਨਹੀਂ ਆਇਆ ਲੇਕਿਨ ਫਿਰ ਵੀ ਜਿਹੜੀ ਸਾਡੀ ਪੁਲਿਸ ਪਾਰਟੀਆਂ ਹੈ ਮਸਤੈਦ ਹੈ ਇਥੇ ਪੈਟਰੋਲਿੰਗ ਵੀ ਵਧਾਈ ਹੈਗੀ ਕਾਫੀ ਔਰ ਜੇ ਕੋਈ ਇਨਫੋਰਮੇਸ਼ਨ ਮਿਲਦੀ ਹੈ ਤਾਂ ਉਸ ਤਰ੍ਹਾਂ ਵੀ ਫਿਰ ਉਹਦੇ ਖਿਲਾਫ ਬੰਦੇ ਦੇ ਖਿਲਾਫ ਕਾਰਵਾਈ ਕੀਤੀ ਜਾਏ ਸਰ ਵਹੀਕਲ ਵੀ ਕਬਜ਼ੇ ਵਿੱਚ ਲਏ ਅਜੇ ਕੋਈ ਅ ਕੁਝ ਪ੍ਰੋਸੈਸ ਹੈ ਅੰਡਰ ਪ੍ਰੋਸੈਸ ਹੈ ਕੁਝ ਐਨਵੀਐਸ ਵੀ ਐਫਆਈਆਰ ਵੀ ਕਰਾਂਗੇ ਔਰ ਵੈਪਨ ਦੀ ਵੀ ਕੁਝ ਇਨਫੋਰਮੇਸ਼ਨ ਹੈਗੀ ਹੈ ਔਰ ਜਿਹੜਾ ਇਹ ਰੂਟੀਨ ਪ੍ਰੋਸੈਸ ਹੈਗਾ ਜਿਹੜਾ ਪੈਟ੍ਰੋਲਿੰਗ ਔਰ ਡੋਮੀਨੇਸ਼ਨ ਏਰੀਆ ਡੋਮੀਨੇਸ਼ਨ ਜਿਹੜੀ ਐਕਸਰਸਾਈਜ਼ ਸਾਡੀ ਰੂਟੀਨਸ ਚ ਦੌਰਾਨੇ ਚੈਕਿੰਗ ਸਰ ਕੋਈ ਸ਼ੱਕੀ ਚੀਜ਼ ਜਾਂ ਕੋਈ ਸ਼ੱਕੀ ਵਿਅਕਤੀ ਵਿਅਕਤੀ ਬਾਇਆ 15 ਕ ਬੰਦੇ ਤਕਰੀਬਨ ਰਾਉਂਡ ਅਪ ਕੀਤੇ ਹਨ ਔਰ ਫਰਦਰ ਜਿਹੜੀ ਡਿਟੇਲਸ ਹੈ ਉਹ ਤੁਹਾਨੂੰ ਆਫਟਰਨੂਨ ਤੱਕ ਅਸੀਂ ਸ਼ੇਅਰ ਕਰਾਂਗੇ ਨਵਨੀ ਜੁਨੀ ਬਸਤੀ ਦੇ ਬੈਕ ਸੈੱਟ ਤੇ ਜੋ ਗ੍ਰੀਨ ਵੈਲੀ ਕਲੋਨੀ ਆ ਅੱਥੇ ਸਾਡੇ ਡੀਆਈਜੀ ਸਾਹਿਬ ਐਸਐਸਪੀ ਸਾਹਿਬ ਖਵਾੜੇ ਤੋਂ ਸਾਡੇ ਐਸਬੀ ਸਾਹਿਬ ਵਰਦੀ ਜੀ ਬਹੁਤ ਸਾਡੇ ਸਾਰੇ ਥਾਣੇ ਦੇ ਇੰਸਪੈਕਟਰ ਸਾਹਿਬ ਸਾਰਿਆਂ ਨੇ ਆਨਕੇ ਇੱਥੇ ਇੱਕ ਮੀਟਿੰਗ ਕੀਤੀ ਆ ਨਸ਼ੇ ਦੇ ਸੰਬੰਧ ਵਿੱਚ ਇਹ ਜਿਹੜਾ ਬਹੁਤ ਵੱਡਾ ਫਰਾਲਾ ਪੌਂਸ ਕਰ ਰਹੀ ਆ ਅਸਾਂ ਅਸੀਂ ਇਹ ਪਿੰਡਾਂ ਦੇ ਜਾਂ ਜਨੇ ਇੱਥੇ ਯੂਨੀਵਰਸਿਟੀ ਦੇ ਸਟੂਡੈਂਟ ਵੀ ਆ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਆਪਾਂ ਪੌਂਸ ਦਾ ਵੀ ਸਹਿਯੋਗ ਦਿਈਏ ਜਿਹੜੇ ਨਸ਼ਿਆਂ ਨੂੰ ਖੱਲ ਭਾਈ ਜਾਵੇ ਕਿਉਂ ਸਰਕਾਰ ਦਾ ਇਹ ਇੱਕ ਨਿਸ਼ਾਨਾ ਆ ਵੀ ਜਿੰਨਾ ਵੀ ਜਲਦੀ ਹੋ ਸਕੇ ਨਸ਼ੇ ਤੇ ਠੱਲ ਬਈ ਜਾਵੇ ਕਿਉਂ ਆਪਣੀ ਜਿਹੜੀ ਆ ਇਸ ਵੇਲੇ ਜਵਾਨੀ ਨਸ਼ੇਨ ਬੜੀ ਰੋੜੀ ਆ ਹੁਣ ਜਿਹੜਾ ਪੁਲਸ ਨੇ ਅਪਰਾਲਾ ਕੀਤਾ ਇਹ ਬਹੁਤ ਵਧੀਆ ਅਪਰਾਲਾ ਆ ਅਸੀਂ ਡੀਆਈਜੀ ਸਾਹਿਬ ਐਸਐਸਬੀ ਸਾਹਿਬ ਉਹ ਸਾਡੇ ਐਸਪੀ ਸਾਹਿਬ ਗਵਾੜੇ ਦੇ ਸਾਰੇ ਇੰਸਪੈਕਟਰਾਂ ਦਾ ਤਹਿਤੋਂ ਧੰਨਵਾਦ ਕਰਦੇ ਆ ਅਸੀਂ ਫੇਰ ਵੀ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਪਿੰਡਾਂ ਦੇ ਵਿੱਚ ਮੀਟਿੰਗਾਂ ਲੋਕ ਸੰਪਰਕ ਜਿਹੜਾ ਰਵੇ ਪੁਲਿਸ ਦਾ ਉਹਦੇ ਨਾਲ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਕਿ ਨਸ਼ੇ ਨੂੰ ਬੜੀ ਠੱਲ ਵਿੰਦੀ ਆ ਅਸੀਂ ਸਾਰੇ ਲਾਗਾਂ ਵਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਪੁਲਿਸ ਦਾ ਸਹਿਯੋਗ ਤੇ ਆਪਣਾ ਸਹਿਯੋਗ ਪੁਲਿਸ ਨੂੰ ਬਹੁਤ ਜ਼ਰੂਰੀ ਆ ਇਸ ਕਰਕੇ ਨਸ਼ੇ ਨਸ਼ੇ ਤੋਂ ਜਿਹੜਾ ਰੋਕਤ ਫੇਰ ਹੋ ਸਕਦਾ ਸਰ ਪੁਲਿਸ ਨੇ ਜਿਵੇਂ ਅੱਜ ਵਿਜ਼ਿਟ ਕੀਤਾ ਹੈਗਾ ਇੱਥੇ ਲੋਕ ਇੱਕ ਜਿਹੜਾ ਮਸ਼ਹੂਰ ਰਹੀਆ ਹੈਗਾ ਅੱਜ ਦਿਨ ਹੀ ਕਾਫੀ ਮਾਮਲੇ ਉੱਪਰ ਉੱਪਰ ਕੇ ਸਾਹਮਣੇ ਆਉਂਦੇ ਰਹਿੰਦੇ ਹਨ ਲੇਕਿਨ ਪਹਿਲਾਂ ਵੀ ਇਹ ਅਜੇ ਹੀ ਚੈਕਿੰਗ ਮੁਹਿੰਮ ਚ ਤੋ ਕੁਝ ਖਾਸ ਨਤੀਜੇ ਸਿੱਟੇ ਸਾਹਮਣੇ ਨਹੀਂ ਆਉਂਦੇ ਇਸ ਤੇ ਕੀ ਕਰਨ ਹੋ ਸਕਦੀ ਤੁਹਾਡੇ ਖਿਆਲ ਕੋਈ ਹੋਣ ਜਿਹੜੇ ਹੋਣ ਜਿਹੜਾ ਜਦੋਂ ਸਰਕਾਰ ਬਹੁਤ ਸਰਗਰਮ ਹੋਈ ਆ ਪੁਲਿਸ ਸਰਗਰਮ ਹੋਈ ਜਾਣਾ ਉਹਦੇ ਉਦੋਂ ਦੇ ਬੜੇ ਰਿਜ਼ਲਟ ਆਏ ਆ ਬੜੇ ਲੋਕtham ਬਹੁਤ ਜ਼ਿਆਦਾ ਹੋਈ ਆ ਕਿਉਂ ਪਿੰਡਾਂ ਦਾ ਵੀ ਸਹਿਯੋਗ ਆਪਣਾ ਵੀ ਸਹਿਯੋਗ ਜਰੂਰ ਚਾਹੀਦਾ ਆ ਪਰ ਪੁਲਿਸ ਇਸ ਵੇਲੇ ਪੂਰਾ ਆਪਣੇ ਮਸਤੀ ਦੇ ਨਾਲ ਕੰਮ ਕਰ ਰਹੀ ਆ ਕਿਉਂ ਉਹਨਾਂ ਨੇ ਇਹ ਨਿਸ਼ਾਨਾ ਕਰ ਲਿਆ ਵੀ ਜਿਹੜਾ ਵੀ ਨਸ਼ਾ ਨੂੰ ਵੇਚਦਾ ਜਾਂ ਕਰਦਾ ਜਿਹੜਾ ਕਰਦੇ ਆ ਥੋੜੇ ਆ ਕਰਦੇ ਉਹਨਾਂ ਨੂੰ ਵੀ ਉਹ ਸਾਥ ਦੇ ਰਹੇ ਆ ਕਿਉਂ ਉਹਨਾਂ ਨੂੰ ਰਾਗੇ ਤੇ ਨਸ਼ੇ ਤੋਂ ਨਸ਼ੇ ਦਾ ਜਿਹੜੀ ਲਤ ਦੋਈ ਹੈਗਾ ਠੋਲਾ ਚੁੰਦੇ ਆ ਤੇ ਜਿਹੜੇ ਉਹਨਾਂ ਦੇ ਮਗਰਮ ਅਛਿਆ ਉਹਨਾਂ ਨੂੰ ਉਹ ਕੱਬ ਕਰ ਰਿਹਾ ਸੋ ਦੇਖਣ ਵਿੱਚ ਆਇਆ ਕਿ ਜਿਹੜੇ ਲੋਕ ਬਾਹਰੋਂ ਆ ਕੇ ਇੱਥੇ ਬਸੇ ਹੋਏ ਹੈਗੇ ਉਹੀ ਨਸ਼ਾ ਤਸਕਰੀ ਨੂੰ ਅੰਜਾਮ ਦਿੰਦੇ ਹੈਗੇ ਇਸੇਹੀ ਵਾਰਤਾ ਤੁਹਾਨੂੰ ਕਰਾਈ ਚਲੋ ਬੜਾ ਵੱਧ ਦਿੰਦੇ ਹੈਗੇ ਦੇਖੋ ਜੀ ਹੁੰਦੇ ਆ ਗਲਤ ਅਨਸਰ ਜਿਹੜੇ ਆ ਕਿ ਯੂਨੀਵਰਸਿਟੀ ਦੇ ਆਲੇ ਦੋਲੇ ਤੁਹਾਨੂੰ ਪਤਾ ਵੀ ਇਲਾਕਾ ਬਹੁਤ ਵੱਡਾ ਆ ਉਹਦੇ ਵਿੱਚ ਗਲਤ ਵੀ ਅਨਸਰ ਹੁੰਦੇ ਆ ਉਹਨਾਂ ਨੂੰ ਆਪਾਂ ਚੇਤਾਵਨੀ ਵੀ ਦੇਣੀ ਚਾਹੁੰਦੇ ਆ ਵੀ ਪੰਜਾਬ ਆਪਣਾ ਜਿਹੜਾ ਇਹ ਧੰਦਾ ਛੱਡ ਦੇਣ ਤੇ ਚੰਗੇ ਰਹਿਣਗੇ ਨਹੀਂ ਤਾਂ ਫੇਰ ਬ